ਸ਼ੁਰੂ ਕਰਾਓ ਜੀ। ਗੋਪੀ, ਇਸ ਮੈਚ ਤੋਂ ਬਾਅਦ ਕਿਹੜਾ ਮੈਚ ਆ?
ਆਹ ਮੈਚ ਤੋਂ ਬਾਅਦ ਜਿਹੜਾ ਅਗਲਾ ਮੈਚ ਹੋਣਾ ਜੀ, ਰਕਬਾ ਤੇ ਧਨੌਲਾ, ਰਕਬਾ ਤੇ ਧਨੌਲਾ। ਲਓ ਕੈਂਟ ਪਿੰਡ ਵਾਲੇ ਕਹਿੰਦੇ ਪਾਲ ਦੇ ਪਿੰਡ ਦਾ ਤੇਜੀ ਕਬੱਡੀ ਪਾ ਰਿਹਾ ਮੇਰੇ ਪੰਜਾਬੀ ਵੀਰ। ਇਸ ਵੇਲੇ ਆਹ ਨੌਜਵਾਨ ਦੀ ਮੰਗ ਵੀ ਕਹਿੰਦੇ ਵੱਡੀਆਂ ਕਲੱਬਾਂ ਲਈ ਹੁੰਦੀ ਹੈ, ਪਰ ਪਿੰਡ ਦੇ ਨੌਜਵਾਨਾਂ ਨੂੰ ਨਾਲ ਲੈ ਕੇ ਇਹ ਵੀ ਕਹਿੰਦੇ ਤਗੜੀ ਮਿਹਨਤ ਲਵਾਉਂਦਾ ਮੁੰਡਿਆਂ ਨੂੰ। ਇਹ ਤੇਜੀ ਹੈ ਕਹਿੰਦੇ ਕੈਂਟ ਦੀ ਧਰਤੀ ਦਾ। ਇਸ ਵੇਲੇ ਪਹਿਲਾ ਪੁਆਇੰਟ ਆਪਣੀ ਟੀਮ ਲਈ ਜੋੜਦਾ ਹੋਇਆ ਹੈ। ਅਗਲੀ ਕਬੱਡੀ ਕੋਮਲ ਦੀ। ਗੋਰਿਆ, ਤੇਰੇ ਪਿੰਡ ਵਾਲਾ ਮੁੰਡਾ ਕਬੱਡੀ ਪਾ ਰਿਹਾ ਹੈ।
ਹਾਂ, ਕਹਿੰਦੇ ਕਬੱਡੀ ਪਾਉਣੀ ਰੱਬੋ ਵਾਲਾ ਕੋਮਲ ਮੈਦਾਨ ਦੇ ਵਿੱਚ ਵਾਧਾ ਹੋਇਆ ਹੈ। ਹੁਣ ਦੇਖਾਂਗੇ, ਚਾਰ ਤਿਆਰ ਨੇ, ਮਣੀ ਹੋਣੀ, ਗਿੰਦਰ ਹੋਣੀ ਤਿਆਰ ਨੇ। ਕੋਮਲ ਦੀ ਪਈ ਗਈ ਰੇਡ ਦੇ ਉੱਤੇ। ਰੱਬੋ ਵਾਲਾ ਕੋਮਲ, ਰੱਬੋ ਵਾਲਾ ਕੋਮਲ ਪੁਆਇੰਟ ਦਾ ਵਾਧਾ ਆਪਣੀ ਟੀਮ ਦੇ ਲਈ ਕਰਦਾ ਹੋਇਆ ਹੈ। ਅਗਲੀ ਕਬੱਡੀ ਪਾਉਣ ਦੇ ਲਈ ਕਹਿਣ ਵਾਲਾ ਗੱਭਰੂ ਮੈਦਾਨ ਵਿੱਚ ਵਾਧਾ ਹੋਇਆ ਹੈ। ਸੋਨੂ ਰੱਬੋ ਵਾਲਾ ਇੱਕ ਅਨੀ ਤੇ ਤਿਆਰ ਹੈ, ਇੱਕ ਅਨੀ ਉੱਤੇ ਹਾਂ ਬਿੰਦਾ ਟਵਾਣਾ ਤਿਆਰ ਹੈ। ਇਸ ਮੈਚ ਦੇ ਵਿੱਚ ਜਿੰਨੇ ਜੱਫੇ ਲੱਗਣਗੇ, ਜਗਦੀਸ਼ ਸਿੰਘ ਜੀ ਕਹਿੰਦੇ ਉਹਨੀ ਇੱਕ ਇੱਕ ਸੌ ਆ, ਉਹਨੀ ਇੱਕ ਇੱਕ ਸੌ ਦੇ ਮਾਣ ਪਿਆਰ ਦਿੱਤੇ ਜਾਣਗੇ। ਜਿੰਨੇ ਇਸ ਮੈਚ ਵਿੱਚ ਜੱਫੇ ਲੱਗਣਗੇ, ਉਹਨੀ ਇੱਕ ਇੱਕ ਸੌ ਦੇ ਮਾਣ ਪਿਆਰ।
ਕਹਿੰਦੇ ਸਰਦਾਰ ਜਗਦੀਸ਼ ਸਿੰਘ ਜੀ ਕਹਿੰਦੇ ਇੱਕ ਇੱਕ ਸੌ ਰੁਪਏ ਨਾਲ ਮਾਨ ਸਨਮਾਨ ਕੀਤਾ ਜਾਊਗਾ ਖਿਡਾਰੀ ਦਾ। ਆਓ ਸਾਹਮਣੇ ਕਹਿੰਦੇ ਕੋਮਲ ਕਬੱਡੀ ਪਾ ਰਿਹਾ ਹੈ, ਜਿਹੜੀ ਧਰਤੀ ਦੇ ਮੇਰੇ ਵੀਰ ਰੱਬੋ ਵਾਲੇ ਹਰਵਿੰਦਰ ਵਰਗੇ, ਗੁਆਂਢੀ ਪਿੰਡ ਦੇ ਲਸਾੜਾ ਪਿੰਡ ਹੈ, ਦੁਨੀਆ ਦਾ ਸਟਾਰ ਜਿਹੜੇ ਧਰਤੀ ਨੇ ਪੈਦਾ ਕੀਤੇ ਹੈ। ਨਾਲ ਹੀ ਕਹਿੰਦੇ ਸਿਵੜਾ ਪਿੰਡ ਹੈ, ਪਰ ਰੱਬੋ ਵਾਲਾ ਕੋਮਲ ਕਬੱਡੀ ਪਾ ਰਿਹਾ ਹੈ। ਹੁਣ ਕੈਂਟ ਪਿੰਡ ਵਾਲੇ ਚੌਂ ਜੱਫੇ ਦੇ ਵਿੱਚੋਂ ਕੌਣ ਬੱਲੇ ਬੱਲੇ ਕਰਵਾਊਗਾ? ਪਰ ਦੋ ਨੰਬਰ ਦੇ ਉੱਤੋਂ ਨੌਜਵਾਨ ਕਹਿੰਦੇ ਕਰਦਾ ਹੋਇਆ ਗਿੱਟਾ ਕੈਚ। ਆਹ ਬੱਲੇ ਬੱਲੇ ਹੋਊਗੀ ਜਾਂ ਫਿਰ ਨਹੀਂ? ਮੇਰੇ ਮਿੱਤਰੋ, ਜਿਹੜੀ ਧਰਤੀ ਦਾ ਪਾਰ ਕਦੇ ਬਹੁਤ ਤਗੜਾ ਕਬੱਡੀ ਖਿਡਾਰੀ ਪੈਦਾ ਕੀਤਾ ਹੈ, ਉਸੇ ਧਰਤੀ ਦਾ ਹਰ ਨੌਜਵਾਨ ਕਹਿੰਦੇ ਇਸ ਵੇਲੇ ਲਾ ਤਗੜਾ ਜੱਫਾ, ਪੁਆਇੰਟ ਦਾ ਵਾਧਾ ਕਰਦਾ ਹੋਇਆ ਹੈ। ਨੌਜਵਾਨ ਕੈਂਟ ਵਾਲਾ ਪੁਆਇੰਟ ਦਾ ਵਾਧਾ ਕਰਦਾ ਹੋਇਆ ਹੈ। ਅਗਲੀ ਕਬੱਡੀ ਆਓ ਸਾਹਮਣੇ ਕਹਿੰਦੇ ਤੇਜੀ ਮੈਦਾਨ ਦੇ ਵਿੱਚ ਪਾਉਣ ਦੇ ਲਈ ਵਧਿਆ ਹੋਇਆ। ਗੋਰਿਆ, ਕਰਦੇ ਗੱਲ।
ਹੋ ਤੇਜੀ ਕਹਿੰਦੇ ਪੰਨੂ ਪਰਿਵਾਰ ਦਾ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ। ਤੇਜੀ ਪੰਨੂ ਦੀ ਪਈ ਹੋਈ ਰੇਡ ਦੇ ਉੱਤੇ ਬਿੰਦੇ ਟਵਾਣੇ ਦੀ ਯਾਰੀ ਕਹਿੰਦੇ ਪੱਕੀ ਆ ਤੇਜੀ ਕਹਿਣ ਦੇ ਨਾਲ। ਹੁਣ ਦੇਖਦੇ ਯਾਰਾਂ ਦੀ ਯਾਰੀ ਹੁਣ ਕੀ ਤੋਂ ਕੀ, ਕੀ ਤੋਂ ਕੀ ਰੰਗ ਲੈ ਕੇ ਆਉਂਦੀ ਆ। ਵਿੱਕੀ ਪੁਰਤਗਾਲ ਵਿੱਚ ਜਾ ਵਸਿਆ ਭਰਾ ਸਾਡਾ, ਉਹਦਾ ਵੀਰਾ ਵਿੱਕੀ ਟਵਾਣਾ ਰੱਬੋ ਟਰਾਈ ਕਰਦਾ ਤੇ ਪੁਆਇੰਟ ਕਹਿੰਦੇ ਰੇਡਰ ਦਾ, ਪੁਆਇੰਟ ਕਹਿੰਦੇ ਰੇਡਰ ਦਾ। ਅੱਜ ਮੂਵੀਆਂ ਬਣਾਈਆਂ ਜਾ ਰਹੀਆਂ ਨੇ, ਫੋਟੋਆਂ ਖਿੱਚੀਆਂ ਜਾ ਰਹੀਆਂ ਨੇ ਵੀ ਫਲੌਰ ਕਲਾਂ ਦਾ ਕਬੱਡੀ ਕੱਪ ਹੈ, ਭਰ ਜੋਬਨ ਦੇ ਉੱਤੇ ਖੇਡਿਆ ਜਾ ਰਿਹਾ ਹੈ। ਅਗਲੀ ਕਬੱਡੀ ਪਾਉਣ ਲਈ ਲੁੱਦਰ ਰੱਬੋ ਵਾਲਾ ਲੁੱਦਰ, ਇਹ ਬਾਕੀ ਦਾ ਪੁੱਤਰ ਹੈ। ਕਦੀ ਬਾਕੀ ਨੇ ਕਬੱਡੀਆਂ ਖੇਡੀਆਂ ਤੇ ਕਦੀ ਕਦੇ ਜੱਸੇ ਦੀ ਗੱਲ ਹੋਈ ਇਹਨਾਂ ਖੇਡ ਮੈਦਾਨਾਂ ਵਿੱਚ, ਤੇ ਕਦੀ ਰੱਬੋ ਵਾਲੇ ਮਿੱਠੂ ਦੀਆਂ ਗੱਲਾਂ ਚੱਲੀਆਂ ਇਹਨਾਂ ਮੈਦਾਨਾਂ ਵਿੱਚ। ਤੇ ਅੱਜ ਕੱਲ ਨਾ ਕਹਿੰਦੇ ਦੁੱਲੇ ਦਾ, ਤੇ ਅੱਜ ਕੱਲ ਨਾ ਕਹਿੰਦੇ ਕਹਿੰਦੇ ਝੋਰ ਦਾ। ਕੋਈ ਝੋਰ ਕਹਿੰਦਾ, ਓ ਬੱਲੇ ਬੱਲੇ ਬੱਲੇ, ਕਰਤਾ ਬਿਸਤਰਾ ਗੋਲ।
ਕਰਤਾ ਬੇਤਰਾ ਗੋਲ ਤੇ ਪੁਆਇੰਟ ਜਿਹੜਾ ਕਹਿਣ ਕਹਿਣ ਵਾਲੇ ਗੱਭਰੂ ਆਪਣੀ ਟੀਮ ਦੇ ਲਈ ਜੋੜਦੇ ਹੋਏ। ਹਾਂਜੀ ਗੋਪੀ।
ਲਓ ਸਾਹਮਣੇ ਕਹਿੰਦੇ ਕੈਂਟ ਵਾਲਾ ਲਾ ਤਕੜਾ ਜੱਫਾ ਆਪਣੀ ਟੀਮ ਦੇ ਲਈ ਪੁਆਇੰਟ ਦਾ ਵਾਧਾ ਕਰਦਾ ਹੈ। ਉਧਰ ਬਾਬਾ ਜੀ ਦੇ ਦਰਬਾਰ ਦੇ ਉੱਤੇ ਜਿੰਨੀ ਵੀ ਸੰਗਤ ਨਤਮਸਤਕ ਹੋਣ ਲਈ ਆਈ ਹੈ, ਬਾਬਾ ਗੱਜਣ ਸ਼ਾਹ ਜੀ ਮਹਾਰਾਜ ਸਭ ਦੀਆਂ ਮਨੋਕਾਮਨਾ ਪੂਰੀਆਂ ਕਰਨ। ਆਓ ਸਾਹਮਣੇ ਮੈਦਾਨ ਦੇ ਵਿੱਚ ਅਗਲਾ ਮੈਚ ਰਕਬਾ ਵਰਸਸ ਧਨੌਲੇ ਦਾ ਖੇਡਿਆ ਜਾਣਾ। ਇਹ ਵੀ ਟੀਮਾਂ ਜਲਦੀ ਨਾਲ ਆ ਜਾਣ। ਬਾਈ ਜੀ ਬੇਨਤੀ ਹੈ, ਟੀਮਾਂ ਜਲਦੀ ਨਾਲ ਜਲਦੀ ਨਾਲ ਗਰਾਊਂਡ ਦੇ ਵਿੱਚ ਆ ਜਾਣ। ਚੱਲ ਵੀ ਭਲਵਾਨਾ ਫਿਰ ਪਾ ਅਗਲੀ ਕਬੱਡੀ। ਲਓ ਸਾਹਮਣੇ ਕਹਿੰਦੇ ਕੈਂਟ ਦੀ ਧਰਤੀ ਦਾ ਅਗਲੀ ਕਬੱਡੀ ਪਾਉਣ ਦਾ ਨੌਜਵਾਨ ਮੈਦਾਨ ਦੇ ਵਿੱਚ ਵਾਧਾ ਹੋਇਆ ਹੈ। ਬਿੰਦੇ ਵਰਗੇ ਮੇਰੇ ਵੀਰੋ ਤਿੰਨ ਖਿਡਾਰੀ ਦੇ ਵਿੱਚੋਂ ਇੱਕ ਦੇ ਉੱਪਰ ਕਹਿੰਦੇ ਖਾਲਸਾ ਸੋਨੂ ਲੱਗਿਆ ਹੋਇਆ ਹੈ, ਨਾਲ ਕਹਿੰਦੇ ਬਿੰਦੇ ਟਵਾਣੇ ਵਰਗੇ ਤੇ ਉਹ ਤਿੰਨਾਂ ਜਾਫੀਆਂ ਦੇ ਵਿੱਚੋਂ ਆਹ ਕਹਿੰਦੇ ਬਿੰਦਾ, ਆਹ ਬਿੰਦਾ ਟਵਾਣਾ ਕਹਿੰਦੇ ਨੌਜਵਾਨ ਇਸ ਵੇਲੇ ਟਰਾਈ ਤੇ ਸੋਹਣੀ ਕਰ ਰਿਹਾ ਹੈ, ਪਰ ਪੁਆਇੰਟ ਕਹਿੰਦੇ ਰੇਡਰ ਦੇ ਵਾਸਤੇ ਹੈ। ਚਲੋ ਜੀ ਕੋਮਲ ਫਿਰ ਪਾ ਕਬੱਡੀ। ਆਓ ਸਾਹਮਣੇ ਕਹਿੰਦੇ ਕੋਮਲ ਅਗਲੀ ਕਬੱਡੀ ਪਾਉਣ ਦੇ ਲਈ ਇੱਕ ਕੋਮਲ ਜਰਗ ਪਿੰਡ ਵਾਲਾ ਦੁਨੀਆ ਭਰ ਦਾ ਮਸ਼ਹੂਰ ਖਿਡਾਰੀ ਪੈਦਾ ਕੀਤਾ ਹੈ ਮੇਰੇ ਵੀਰੋ। ਪਰਾ ਰੱਬੋ ਵਾਲਾ ਇਸ ਵੇਲੇ ਬੱਲੇ ਬੱਲੇ ਕਰਵਾਉਂਦਾ ਹੋਇਆ ਕਬੱਡੀਆਂ ਪਾ ਪਾ ਕੇ, ਪਰ ਦੂਜੇ ਪਾਸੇ ਆਓ ਸਾਹਮਣੇ ਮੇਰੇ ਵੀਰੋ ਇਸ ਵੇਲੇ ਖੁੱਚ ਪੱਟ ਖੁੱਚ ਕੱਢਣੀ ਤੇ ਬੜੀ ਔਖੀ ਲੱਗਦੀ ਕਬੱਡੀ ਵਿੱਚ ਧਾਕ ਮਿੱਤਰੋ। ਨੌਜਵਾਨ ਨੇ ਪਹਿਲਾਂ ਗਿੱਟਾ ਫੜਿਆ, ਆਹ ਦੂਜੇ ਪਾਸੇ ਹੁੰਦਾ ਹੈ ਸੰਘਰਸ਼, ਪਰ ਕੋਮਲ ਨੂੰ ਜੱਫਾ ਲੱਗ ਚੁੱਕਿਆ ਹੈ। ਪੁਆਇੰਟ ਜਿਹੜਾ ਕੈਂਟ ਦੀ ਟੀਮ ਦੇ ਲਈ ਜੁੜਦਾ ਹੋਇਆ ਹੈ। ਚੱਲ ਵੀ ਤੇਜੀਆ ਫਿਰ ਪਾ ਕਬੱਡੀ।
ਤੇਜੀ ਕੈਂਡ, ਤੇਜੀ ਕੈਂਡ ਦੀ ਕਬੱਡੀ ਮੇਰੇ ਮਿੱਤਰੋ ਪੈ ਚੁੱਕੀ ਆ। ਤੇਜੀ ਕੈਂਡ, ਯਾਰੀਆਂ ਕਹਿੰਦੇ ਪੱਕੀਆਂ ਨੇ ਤੇ ਮੁੜ ਪੈਂਦੇ ਇੰਜਣ ਬੰਨਣੇ। ਜਿੱਥੇ ਗਰਾਰੀ ਅੜਦੀ ਆ, ਨੋਟ ਮੈਟਰ ਨਹੀਂ ਕਰਦੇ, ਜਿੱਥੇ ਯਾਰੀ ਕਰਦੀ ਆ। ਜੋਗਾ ਮੀਮਸਾ, ਬਿੰਦਾ ਟਵਾਣਾ ਰੱਬੋ ਤੇ ਨਾਲ ਕਹਿੰਦੇ ਤੇਜੀ ਕੈਣ, ਯਾਰੀਆਂ ਪੱਕੀਆਂ ਨੇ ਇਹਨਾਂ ਭਰਾਵਾਂ ਦੀਆਂ। ਬਾਬਾ ਨਾਨਕ ਚੜ੍ਹਦੀ ਕਲਾ ਵਿੱਚ ਰੱਖਣ। ਤੇ ਇਸ ਮੁਕਾਬਲੇ ਦੇ ਵਿੱਚੋਂ ਬਾਬਾ ਭਾਗ ਸਿੰਘ ਕਬੱਡੀ ਕਲੱਬ ਕੈੜ ਦੀ ਟੀਮ ਜਿਹੜੀ ਜਿੱਤ ਗਈ ਹੈ ਜੀ।